ਜਦੋਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਂਗ ਕੀਤਾ ਨਾ, ਧਿਆਨ ਰੱਖਿਓ, ਕਿਉਂਕਿ ਸਭ ਤੋਂ ਬਰੀਕ ਸੁਰਤ ਹੈ, ਇਸ ਤੋਂ ਬਰੀਕ ਕੁਝ ਨਹੀਂ, ਸੁਰਤ ਤੋਂ ਬਰੀਕ ਕੁਝ ਨਹੀਂ। ਜੇ ਜੁੜ ਜੇ ਤੇ ਟੁੱਟਦੀ ਨਹੀਂ, ਤੇ ਜੇ ਟੁੱਟੀ ਰਵੇ ਤੇ ਜੁੜਦੀ ਨਹੀਂ। ਤਾਂ ਮਹਾਰਾਜ ਗਰੀਬ ਨਵਾਜ਼ੀਆਂ ਨੇ ਜਿਹਦੀ ਵੱਲ ਨਜ਼ਰ ਭਰ ਕੇ ਵੇਖਤਾ, ਉਹਦੀ ਸੁਰਤ ਜੋੜ ਦਿੱਤੀ। ਆ ਸੁਰਤ ਦੇ ਜੁੜੇ ਹੋਏ ਮਸਤਾਨੇ ਦੀਵਾਨੇ ਨੇ, ਦੂਜੇ ਨੂੰ ਕੀ ਪਰਵਾਹ, ਉਹਨੇ ਕਹਿਣਾ ਮੈਨੂੰ ਲੋਕ ਲੱਜਿਆ ਆਉਂਦੀ ਹੈ, ਦੂਜਾ ਤੇ ਫਿਰ ਵੇਖਦਾ ਚਾਰ ਚਫੇਰੇ। ਪੰਜ ਪਿਆਰੇ ਮਸਤਾਨੇ ਹੋ ਕੇ ਆਏ ਸਨ ਮਹਾਰਾਜ ਗੁਰੂ ਗੋਬਿੰਦ ਸਿੰਘ ਕੋਲ, ਐਵੇਂ ਥੋੜਾ ਆ ਕੇ ਸੀਸ ਲੁਹਾਤਾ ਸੀ। ਦਾਨੇ ਨੂੰ ਕਹੋ ਆਪਣੇ ਚੁੰਡੀ ਵੀ ਵਢਾ ਕੇ ਦੱਸਿਓ, ਕਹਿੰਦਾ ਨਾ ਨਾ। ਅੱਸੀ ਹਜ਼ਾਰ ਦੇ ਇਕੱਠ ਚੋਂ ਪੰਜ ਜਣੇ ਹੀ ਆਏ। ਕਿਉਂ ਆਏ? ਬਾਹਾਂ ਖੜੀਆਂ ਕਰਕੇ, ਜੀਂਦ ਵਾਲਿਆਂ ਕਹਿਣਾ ਬਾਹਾਂ ਖੜੀਆਂ ਕਰਕੇ ਨੱਚਦੇ ਹੋਏ ਗੁਰਾਂ ਨੇ ਮੈਨੂੰ ਬਾਣ ਮਾਰਿਆ, ਕਹਿੰਦੇ ਕਹਿੰਦੇ ਆ ਕੇ ਸੀਸ ਅੱਗੇ ਰੱਖੇ ਸੀ, ਸੀਸ ਲਾਹ ਵੀ ਦਿੱਤੇ ਸੀ ਤੇ ਵਿੱਚੋਂ ਆਵਾਜ਼ ਆਉਂਦੀ ਸੀ ਗੁਰਾਂ ਨੇ ਮੈਨੂੰ ਬਾਣ ਮਾਰਿਆ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸਾਂਗ ਕੀਤਾ, ਚੰਦਨ ਦੀ ਚਿਖਾ ਕਰਾਈ, ਘੋੜੇ ਸਮੇਤ ਮਹਾਰਾਜ ਤੰਬੂ ਲਵਾ ਕੇ ਸਿੱਖਾਂ ਨੂੰ ਕਿਹਾ ਚਿਖਾ ਵੱਲ ਵੇਖਣਾ ਨਹੀਂ ਕਿਸੇ ਨੇ ਵੀ। ਸਿੱਖਾਂ ਵੈਰਾਗ ਕੀਤਾ, ਮਹਾਰਾਜ ਅਲੋਪਤਾ। ਅਗਲਾ ਬਚਨ ਗਰਿੰਡਨਾਮੇ 'ਚ ਸਾਰਾ ਆਉਂਦਾ ਹੈ। ਸਿੱਖਾਂ ਨਾਲ ਸਾਂਗ ਹੋਇਆ, ਸਾਰੇ ਸਿੱਖ ਨੰਦੇੜ ਤੋਂ ਕੋਈ ਦਿੱਲੀ ਨੂੰ ਚਲਾ ਗਿਆ, ਕੋਈ ਕਿਸੇ ਪਾਸੇ ਨੂੰ, ਕੋਈ ਕਿਸੇ ਪਾਸੇ ਨੂੰ। ਕੁਝ ਐਸੇ ਵੀ ਹਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦਾ ਦਰਸ਼ਨ ਕਰਨ ਤੋਂ ਬਗੈਰ ਪਾਣੀ ਦਾ ਘੁੱਟ ਵੀ ਨਹੀਂ ਸੀ ਪੀਂਦੇ। ਜਦੋਂ ਦਿਨ ਚੜਿਆ, ਪਾਣੀ ਨਾ ਪੀਣ, ਤ੍ਰੇਹ ਨਾ ਲੱਗੇ, ਵਿਛੋੜਾ, ਇਹ ਵਿਛੋੜਾ ਬੁਰਾ ਜੇ। ਸੰਤ ਪੜ੍ਹਦੇ ਹੁੰਦੇ ਸੀ, ਵਿਛੋੜੇ ਵਾਲਾ ਜੀ ਰੋਗ ਬੁਰਾ, ਵਿਛੋੜੇ ਵਾਲਾ ਜੀ ਰੋਗ ਬੁਰਾ।
ਉਹ ਵਿਛੋੜੇ ਵਾਲਾ ਜੀ ਰੋਗ ਬੁਰਾ, ਵਿਛੋੜੇ ਵਾਲਾ ਜੀ ਰੋਗ ਬੁਰਾ।
ਹਾਂ, ਓਏ ਰੱਬਾ ਲੱਗ ਨਾ ਕਿਸੇ ਨੂੰ ਜਾਵੇ ਓਏ ਰੋਗ ਬੁਰਾ, ਵਿਛੋੜੇ ਵਾਲਾ ਜੀ ਰੋਗ ਬੁਰਾ। ਰੱਬਾ
ਓ ਰੱਬਾ ਲੱਗ ਨਾ ਕਿਸੇ ਨੂੰ ਜਾਵੇ ਜੀ ਰੋਗ ਬੁਰਾ, ਵਿਛੋੜੇ ਵਾਲਾ ਜੀ ਰੋਗ ਬੁਰਾ।
ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਇਹ ਜਿਨ੍ਹਾਂ ਨੂੰ ਵਿਛੋੜਾ ਲੱਗਾ ਉਹਨਾਂ ਨੂੰ ਪੁੱਛ ਕੇ ਵੇਖੋ, ਵਿਛੜਿਆਂ ਦੀ ਗੱਲ ਵਿਛੜੇ ਜਾਣਨ, ਵਿਛੜੇ ਵਿਛੜੇ ਉਹ ਕੀ ਜਾਣਨ ਲੋਕ ਗਵਾਰੀ।
ਜਾਣ ਵਾਹ ਵਾਹ।
ਵਿਛੜਿਆ ਜੀ ਵਿਛੜਿਆਂ ਦੀ ਗੱਲ ਵਿਛੜੇ ਜਾਣਨ,
ਉਹ ਵਿਛੜਿਆਂ ਦੀ ਗੱਲ ਵਿਛੜੇ ਜਾਣਨ,
ਵਿਛੜਿਆਂ ਦੀ ਗੱਲ ਵਿਛੜੇ ਜਾਣਨ,
ਕੀ ਜਾਣ
ਉਹ ਜਾਣਨ ਲੋਕ ਗਵਾਰੀ। ਵਿਛੜਿਆਂ ਦੀ ਗੱਲ ਰਾਜਾ ਦਸ਼ਰਥ ਜਾਣੇ, ਵਿਛੜਿਆਂ ਦੀ
ਸਤ ਜਾਣੇ
ਉਹ ਜਿੰਨੇ ਛਾਲ ਮਹਿਲਾਂ ਤੋਂ ਮਾਰੀ। ਫਿਰ ਵਿਛੜਿਆਂ ਦੀ ਗੱਲ ਗੋਪੀਆਂ ਜਾਣਨ, ਵਿਛੜਿਆਂ ਦੀ ਗੱਲ ਵਿਛੜਿਆਂ ਦੀ ਗੱਲ ਗੋਪੀਆਂ ਜਾਣਨ।
ਗੋਪੀਆਂ ਜਾਣਨ, ਵਿਛੜਿਆਂ ਦੀ ਗੱਲ ਗੋਪੀਆਂ ਜਾਣਨ, ਵਿਛੜਿਆਂ ਦੀ ਗੱਲ
ਜਿਨ੍ਹਾਂ ਦਾ ਵਿਛੜਿਆ ਕ੍ਰਿਸ਼ਨ ਮੁਰਾਰੀ, ਵਿਛੜਿਆ ਕ੍ਰਿਸ਼ਨ ਮੁਰਾਰੀ,
ਜਿਨ੍ਹਾਂ ਦਾ ਵਿਛੜਿਆ ਕ੍ਰਿਸ਼ਨ ਮੁਰਾਰੀ, ਜਿਨ੍ਹਾਂ ਦਾ ਵਿਛੜਿਆ ਕ੍ਰਿਸ਼ਨ ਮੁਰਾਰੀ,
ਜਾਂ ਵਿਛੜਿਆਂ ਦੀ ਗੱਲ ਕੂਕੇ ਜਾਣਨ, ਹਾਏ ਵਿਛੜਿਆਂ ਦੀ ਗੱਲ ਕੂਕੇ ਜਾਣਨ। ਆਏ ਹਾਏ, ਕਾਲੀ ਕਮਲੀ ਲੈ ਕੇ ਸਤਿਗੁਰ ਬੈਠ ਗਏ ਨੇ ਗੱਡੇ ਵਿੱਚ, ਬੈਠ ਗਏ ਨੇ ਉਹ ਜਾਣ ਲਈ ਜਦੋਂ ਫਿਰ ਹੋਏ ਨੇ ਤਿਆਰ ਜੀ।
ਗੱਡੇ ਵਿੱਚ।
ਰੋਂਦੀ ਕਰਲਾਉਂਦੀ ਸੰਗਤ ਪੁੱਛਦੀ ਏ ਧਾਰਾਂ ਧਾਹਾਂ ਮਾਰ, ਰੋਂਦੀ ਕਰਲਾਉਂਦੀ ਸੰਗਤ ਪੁੱਛਦੀ ਏ ਧਾਹਾਂ ਮਾਰ। ਐਡੀ ਛੇਤੀ ਸਤਿਗੁਰ ਸਾਨੂੰ ਦਿੱਤਾ ਜੇ ਵਿਸਾਰ ਜੀ। ਜਾਂ ਵਿਛੜਿਆਂ ਦੀ ਗੱਲ ਕੂਕੇ ਜਾਣਨ ਜਿਹੜੇ ਫਿਰਦੇ ਕੇਸ ਖਿਲਾਰੀ। ਮੈਂ ਦਸ਼ਮੇਸ਼ ਪਿਤਾ ਦਾ ਬਚਨ ਕਰਦਾ, ਜਦੋਂ ਮਹਾਰਾਜ ਸਾਂਗ ਰਚਿਆ ਤੇ ਵਿਛੋੜਾ ਝੱਲਿਆ ਨਹੀਂ ਗਿਆ ਸਿੱਖਾਂ ਕੋ। ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲੇ ਗਿਆ, ਕੋਈ ਮਾਤਾ ਸੁੰਦਰੀ ਕੋਲ ਚਲੇ ਗਏ, ਮਾਤਾ ਸੁੰਦਰੀ ਜੀ ਦੇ ਕੋਲ ਕੁਝ ਸਿੱਖ ਚਲੇ ਗਏ, ਕੋਈ ਦਮਦਮਾ ਸਾਹਿਬ ਚਲੇ ਗਏ, ਕੋਈ ਕਿਤੇ ਲਟਬੌਰੇ ਹੋ ਗਏ। ਤੇ ਲਖਾਰੀ ਭਾਈ ਸਾਹਿਬ ਸਿੰਘ ਜੀ ਸਨ, ਉਹ ਮਹਾਰਾਜ ਦਾ ਦਰਸ਼ਨ ਕਰਨ ਤੋਂ ਬਗੈਰ ਛਕਦੇ ਨਹੀਂ ਸੀ। ਉਹਨਾਂ ਨੂੰ ਪਤਾ ਲੱਗਾ, ਕਹਿੰਦੇ ਨੇ ਮੈਂ ਹੁਣ ਬਚਣਾ ਨਹੀਂ। ਨਾਲ ਉਹਨਾਂ ਦੇ ਜਥਾ ਸੀ, ਕਹਿੰਦੇ ਨੇ ਉਹ ਸਿੱਖ ਲੱਭਾ ਜਿਹਨੂੰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੁੰਦੇ ਨੇ, ਅੱਜ ਵੀ ਹੁੰਦੇ ਨੇ। ਉਸ ਵੇਲੇ ਪਤਾ ਲੱਗਾ ਬਾਬਾ ਬੁੱਢਾ ਜੀ ਦੀ ਕੁਲ ਚੋਂ, ਜਿਨ੍ਹਾਂ ਦਾ ਨਾਮ ਇਤਿਹਾਸ 'ਚ ਭਾਈ ਰਾਮ ਕੌਰ ਜੀ ਆਉਂਦਾ ਹੈ, ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕ ਕੇ ਤੇ ਨਾਮ ਗੁਰਬਖਸ਼ ਸਿੰਘ ਜੀ ਰੱਖਿਆ ਗਿਆ। ਉਹਨਾਂ ਨੂੰ ਬਚਨ ਹੋਇਆ ਸੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ। ਜਦੋਂ ਮਹਾਰਾਜ ਨੰਦੇੜ ਨੂੰ ਚੱਲੇ ਨੇ, ਉਹ ਨਾਲ ਨਾਲ ਤੁਰ ਪਏ। ਪਿਆਰ ਬੜਾ ਸੀ, ਦਰਸ਼ਨਾਂ ਤੋਂ ਬਗੈਰ ਪ੍ਰਸ਼ਾਦਾ ਨਹੀਂ ਸੀ ਛਕਦੇ।
ਜਦੋਂ ਰਾਹ 'ਚ ਗਏ ਤੇ ਮਾਤਾ ਨੇ ਪਿੱਛੋਂ ਡੱਕ ਲਿਆ, ਕਹਿੰਦੀ ਏ ਤੂੰ ਹੀ ਤੇ ਹੈ ਮੇਰੇ ਕੋਲ, ਕਿੱਥੇ ਚੱਲ ਪਿਆ ਹੈ? ਮਹਾਰਾਜ ਨੇ ਵਾਪਸ ਮੋੜ ਦਿੱਤਾ। ਤੁਰਨ ਲੱਗਿਆ, ਕਹਿੰਦੇ ਮਹਾਰਾਜ ਜੀ, ਦਸ਼ਮੇਸ਼ ਪਿਤਾ ਜੀ, ਤੁਹਾਡੇ ਤੋਂ ਬਗੈਰ ਤੇ ਮੈਂ ਬਚ ਨਹੀਂ ਸਕਦਾ, ਜੇ ਦਰਸ਼ਨ ਨਾ ਹੋਵੇ ਮੈਂ ਪ੍ਰਸ਼ਾਦਾ ਨਹੀਂ ਛਕਦਾ। ਕਹਿੰਦੇ ਨੇ ਉਹ ਜਾਣੇ, ਤੂੰ ਘਰ ਚਲਾ ਜਾ, ਸਵੇਰੇ ਉੱਠ ਕੇ ਸ਼ਿਕਾਰ ਖੇਡਣ ਜਾਈਂ ਕਰੀਂ, ਤੈਨੂੰ ਦਰਸ਼ਨ ਦਿਆਂ ਕਰਾਂਗੇ। ਹੁਣ ਲਿਖਾਰੀ ਭਾਈ ਸਾਹਿਬ ਸਿੰਘ ਜੀ ਨੂੰ ਇਹ ਪਤਾ ਸੀ ਵੀ ਉਹਨਾਂ ਨੂੰ ਦਰਸ਼ਨ ਰੋਜ਼ ਹੁੰਦੇ ਨੇ। ਉਹ ਫਿਰ ਜਦੋਂ ਇੱਥੇ ਰਮਦਾਸ ਪਹੁੰਚੇ, ਆ ਕੇ ਹੱਥ ਜੋੜੇ, ਬਾਬਾ ਜੀ ਤੁਹਾਨੂੰ ਦਰਸ਼ਨ ਹੁੰਦੇ ਨੇ, ਮੈਨੂੰ ਵੀ ਕਰਾ ਦਿਓਗੇ? ਕਹਿੰਦੇ ਨੇ ਕਰਾ ਦਿਆਂਗੇ, ਸਵੇਰੇ ਮੈਂ ਸ਼ਿਕਾਰ ਖੇਡਣ ਜਾਣਾ, ਨਾਲ ਚੱਲੀਂ। ਇਤਿਹਾਸ ਦੇ ਵਚਨ ਨੇ। ਕਹਿੰਦੇ ਨੇ ਜਦੋਂ ਨਾਲ ਗਏ, ਹੁਣ ਮਹਾਰਾਜ ਦੇ ਉਧਰੋਂ ਸਰੀਰ ਦਾ ਸਾਂਗ ਕੀਤਾ, ਖੇਲ ਕੀਤੀ ਹੈ, ਜੋ ਸਾਂਗ ਮਹਾਰਾਜ ਨੇ ਕੀਤਾ ਉਹੀ ਸਾਂਗ ਉੱਥੇ ਹੋਇਆ। ਮਹਾਰਾਜ ਕਿਹਾ ਜਾਣਾ ਕਿਤੇ ਨਹੀਂ, ਇੱਕ ਸਾਂਗ ਕਰਨਾ ਹੈ। ਉਹ ਸਾਂਗ ਹੋਇਆ। ਜਦੋਂ ਰਾਮ ਕੌਰ ਜੀ ਸਵੇਰੇ ਸ਼ਿਕਾਰ ਖੇਡਣ ਗਏ, ਗੁਰਬਖਸ਼ ਸਿੰਘ ਜੀ ਕਹਿੰਦੇ ਨੇ ਨਾਲ ਹੀ ਸਾਹਿਬ ਸਿੰਘ ਲਿਖਾਰੀ ਜੀ ਨੂੰ ਲੈ ਗਏ। ਜਦ ਕਿਉਂ ਇਹ ਮਹਾਰਾਜ ਜੀ ਦੇ ਬਚਨਾਂ ਦੇ ਨਾਲ ਅਸੀਂ ਲੈ ਕੇ ਆਉਂਦੇ ਹਾਂ, ਇਤਿਹਾਸ ਪੂਰਾ ਉਸੇ ਤਰ੍ਹਾਂ ਆਵੇ, ਸਾਨੂੰ ਪਤਾ ਲੱਗੇ ਮਹਾਰਾਜ ਦੇ ਇਤਿਹਾਸ ਚੋਂ ਕਿਹੜਾ ਬਚਨ ਚੱਲ ਰਿਹਾ। ਤੇ ਜਦੋਂ ਉਹ ਸਿੱਖ ਨਾਲ ਮਹਾਰਾਜ ਦੇ ਗਏ ਨਾ, ਮਾਂ ਸੰਤਾਂ ਦੇ ਨਾਲ ਗਏ, ਭਾਈ ਸਾਹਿਬ ਜੀ ਦੇ ਗਏ, ਕਹਿੰਦੇ ਨੇ ਜਦੋਂ ਸ਼ਿਕਾਰ ਖੇਡਣ ਲੱਗੇ ਤੇ ਉਹਨਾਂ ਨੂੰ ਝਲਕ ਪਈ, ਪਰ ਉਹਨਾਂ ਦੂਜਿਆਂ ਨੂੰ ਦਰਸ਼ਨ ਨਹੀਂ ਹੋਏ। ਸਾਹਿਬ ਸਿੰਘ ਜੀ ਲਿਖਾਰੀ ਨੂੰ ਦਰਸ਼ਨ ਨਹੀਂ ਹੋਏ। ਧਾਹਾਂ ਮਾਰ ਕੇ ਰੋ ਪਏ, ਕਹਿੰਦੇ ਉਹ ਜਾਂਦੇ ਕਲਗੀਆਂ ਵਾਲੇ, ਕਹਿੰਦੇ ਮੈਨੂੰ ਨਹੀਂ ਦਿਸੇ। ਧਾਹਾਂ ਵੱਜ ਗਈਆਂ ਮਹਾਰਾਜ ਮੈਨੂੰ ਨਹੀਂ। ਕਹਿੰਦੇ ਰੋਨਾ ਕਿਉਂ ਹੈ, ਤੈਨੂੰ ਵੀ ਦਰਸ਼ਨ ਕਰਾ ਦਿਆਂਗੇ। ਕਹਿੰਦੇ ਏਡੀ ਮਾੜੀ ਕਿਸਮਤ ਏ, ਅੱਜ ਇੰਨੇ ਦਿਨ ਹੋ ਗਏ ਮੈਨੂੰ ਤੁਰ ਕੇ ਆਉਂਦਿਆਂ ਨੂੰ, ਮੈਨੂੰ ਦ- ਕਲਗੀਆਂ ਵਾਲੇ ਦੇ ਦਰਸ਼ਨ ਨਹੀਂ ਹੋਏ, ਮੈਨੂੰ ਠੰਡ ਨਹੀਂ ਪੈਂਦੀ। ਕਹਿੰਦੇ ਨੇ ਆ ਜਾ ਫਿਰ ਘਰ। ਘਰ ਬਿਠਾ ਕੇ ਕਹਿੰਦੇ ਨੇ ਕਲਮ ਦਵਾਤ ਲੈ ਲੈ, ਲੈ ਤੈਨੂੰ ਕਲਗੀਆਂ ਵਾਲੇ ਦੇ ਬਚਪਨ ਤੋਂ ਲੈ ਕੇ ਦਰਸ਼ਨ ਕਰਾਉਣ ਲੱਗਾ। ਪੰਜ ਸੌ ਸਾਖੀਆਂ ਲਿਖਾਈਆਂ, ਜਿਹਨੂੰ ਜਿਹਨੂੰ ਅਸੀਂ ਪੜ੍ਹਦੇ ਨਾ ਸੌ ਸਾਖੀ, ਇਹ ਸਾਹਿਬ ਸਿੰਘ ਲਿਖਾਰੀ ਤੋਂ ਉਸ ਵੇਲੇ ਲਿਖਾਈਆਂ ਗਈਆਂ। ਹੁਣ ਜਿਵੇਂ ਜਿਵੇਂ ਉਹ ਇੱਕ ਇੱਕ ਅੱਖਰ ਲਿਖਦੇ ਨੇ, ਇੱਕ ਇੱਕ ਅੱਖਰ 'ਚੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੁੰਦੇ ਨੇ। ਕਰਦਿਆਂ ਕਰਦਿਆਂ ਪੰਜ ਸੌ ਸਾਖੀਆਂ ਲਿਖ ਦਿੱਤੀਆਂ। ਕਹਿੰਦੇ ਨੇ ਲੈ ਹੁਣ ਇਹ ਸਾਖੀਆਂ ਜਿਹੜਾ ਸੁਣੇਗਾ, ਪੜ੍ਹੇਗਾ, ਵਿਚਾਰੇਗਾ, ਕਹਿੰਦੇ ਨੇ ਉਹਨੂੰ ਵੀ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋਣਗੇ। ਸੋ ਸੰਗਤ ਜੀ, ਉਹ ਸਾਖੀ ਮਹਾਰਾਜ ਕਿਲੇ ਵਾਲੇ ਕਰਿਆ ਕਰਦੇ। ਸੋ ਸੰਗਤ ਜੀ, ਮਹਾਰਾਜ ਦੇ ਦਰਸ਼ਨ ਕਰਨੇ ਤੇ ਆ ਸੰਗਤ ਦੇ ਵਿੱਚੋਂ ਸ਼ਬਦ ਰੂਪ ਹੁੰਦੇ ਨੇ, ਤੇ ਉਹਨਾਂ ਨੇ ਆਪਣਾ ਬਚਨ ਇਹ ਕੀਤਾ ਹੈ, ਅਸੀਂ ਆਉਣਾ ਹੈ, ਉਹ ਸਮਾਂ ਆਉਣਾ ਚਿੱਟੇ ਹਾਥੀ ਤੇ ਮਹਾਰਾਜ ਦੇ ਬਚਨ ਨੇ, ਦੋ ਸੂਰਜ ਚੜ੍ਹਨੇ ਨੇ। ਸੋ ਇਹ ਬੜੇ ਉੱਚੇ ਤੇ ਸੁੱਚੇ ਬਚਨ ਨੇ, ਰਹਿਤ ਰੱਖੀਏ।